ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਲੋ ਜੀ, ਇਹ ਹੈਗਾ ਹਨਾ ਜੀ 3 ਕੁ ਵਜੇ ਦਾ ਟਾਈਮ, ਦੁਪਹਿਰ ਤੋਂ ਬਾਅਦ ਦਾ ਟਾਈਮ। 3 ਵੱਜ ਚੁੱਕੇ ਨੇ, 3:15 ਹੋ ਗਏ ਨੇ ਤੇ ਬੱਚਿਆਂ ਨੇ ਜਾਣਾ ਟਿਊਸ਼ਨ, 3:45 ਵਜੇ ਜਾਣਗੇ ਬੱਚੇ ਟਿਊਸ਼ਨ ਹਨਾ। ਤੇ ਮੈਂ ਸੁਬਾਹ ਦੀ ਕੰਮ ਲੱਗੀ ਹੋਈ, ਹੁਣ ਮਾੜੀ ਜਿਹੀ ਵਿਹਲ ਮਿਲੀ ਆ ਬਲੌਗ ਬਣਾਉਣ ਦਾ ਹਨਾ। ਤੇ ਬਾਕੀ ਸਿਲਾਈ ਵਗੈਰਾ ਕਰਨ ਵਾਲੀ ਹਲੇ ਮੇਰੀ ਪਈ ਹੈ, ਬੈਠਣਾ ਹਲੇ ਮੈਂ ਮਸ਼ੀਨ ਤੇ ਬੈਠੀ ਨਹੀਂ ਹੈਗੀ। ਤੇ ਲੋ ਜੀ, ਹੁਣ ਕਰਦੇ ਆ ਆਪਾਂ ਸਿਲਾਈ ਦਾ ਕੰਮ। ਤੇ ਨਾਲੇ ਅੱਜ ਸਵੇਰ ਅਸੀਂ ਨੇ ਲਗਾਏ ਨੇ ਪਲਾਂਟਸ ਹਨਾ। ਜੋ ਜੋ ਪਲਾਂਟਸ ਅਸੀਂ ਨੇ ਲਗਾਏ ਨੇ ਹਨਾ, ਉਹ ਤੁਹਾਨੂੰ ਬਾਹਰ ਜਾ ਕੇ ਦਿਖਾਉਂਦੇ ਹਾਂ। ਚਲੋ ਜੀ, ਚੱਲਦੇ ਹਾਂ ਆਪਾਂ ਪਲਾਂਟਸ ਕੋਲ। ਤੇ ਇਹ ਹੈਗੀ ਹੈ ਜੀ ਸ਼ੁੱਕਰਵਾਰ ਦੀ ਵੀਡੀਓ ਹਨਾ, ਤੇ ਇੱਕ ਦਿਨ ਪਹਿਲਾਂ ਕੀ ਮਤਲਬ ਕਿ। ਤੇ ਇੱਧਰ ਆਇਆ ਸੀ ਪਲਾਂਟਸ ਵਾਲਾ ਵੀਰਾ ਹਨਾ, ਪਲਾਂਟਸ ਲੈ ਕੇ।
ਪਸੰਦ ਆ ਭੈਣੇ, ਦੇਖ ਲਓ ਆਹ ਸਾਈਜ਼, ਇਹ ਆਹ ਵੈਰਾਈਟੀਆਂ
ਤੇ ਮੈਂ ਕਿਹਾ ਹਨਾ, ਜੋ ਵੀ ਮੈਨੂੰ ਪਲਾਂਟਸ ਚਾਹੀਦਾ, ਮੈਂ ਵੀਰੇ ਨੂੰ ਦੱਸ ਦੇ ਸੀ ਵੀ ਇਦਾਂ ਦਾ ਪਲਾਂਟਸ ਚਾਹੀਦਾ।
ਇਹ ਵਧੂਗਾ ਵੀ ਵੀਰੇ?
ਤੇ
ਵਧੂਗਾ ਭੈਣੇ। ਉਹ ਦੇਖੋ ਕਿੱਡਾ ਬੂਟਾ ਪਿਆ ਹੈਗਾ ਭੈਣੇ, ਹਲੇ ਤਾਂ ਉੱਥੇ ਪਏ ਨੇ ਵੱਡੇ ਬੂਟੇ ਵੀ ਹੈਗੇ ਨੇ ਇਹਨਾਂ ਨਾਲ ਦੇ ਬੜੇ ਲੈਣੇ 300 ਰੁਪਈਆ।
ਅੱਛਾ ਵੀਰੇ, ਫਿਰ ਫਿਰ ਕੱਲ੍ਹ ਨੂੰ ਦਿਖਾ ਜੀ ਵੀਰੇ ਸਾਰੇ ਬੂਟੇ।
ਹਾਂ, ਕੱਲ ਨੂੰ ਸਵੇਰੇ ਦਿਖਾ ਜੂ, ਸਵੇਰੇ ਮੇਰੇ ਕੋਲੇ ਉਰੇ ਸਵੇਰ ਦਾ ਵੀ ਉਰੇ ਹੀ ਆ ਮਾਲ।
ਅੱਛਾ ਵੀਰੇ,
ਹਾਂ, ਮੈਂ ਲੈ ਕੇ ਆਉਂਗਾ ਵੈਰਾਈਟੀਆਂ ਹੋਰ ਹੁਣ। ਆਹ ਦੀ ਮਿੱਟੀ ਗਮਲੇ ਵੀ ਹੈਗੇ ਨੇ, ਕੈਕ ਚਾਹੀਦੇ ਆ ਭੈਣੇ ਗਮਲੇ ਆਪਾਂ ਨੂੰ।
ਠੀਕ। ਗਮਲੇ ਵੀ ਹੁੰਦੇ ਨੇ ਵੀਰੇ? ਗਮਲੇ ਕੀ ਰੇਟ ਪੈਣਗੇ ਵੀਰੇ?
ਗਮਲਾ ਸਾਨੂੰ 150 ਰੁਪਏ ਦੇ ਦੋ ਭੈਣੇ, ਇਹਦੇ ਨਾਲ ਦੀ 25 ਗਮਲੇ ਉਹ ਬਾਹਰ ਕੋਠੀ ਪਾਈ ਆ ਫੌਜੀ ਨੇ, ਫੌਜੀ ਨੇ ਭੈਣੇ ਜਿਹੜਾ ਉਰੋਂ ਗਿਆ ਮੁੰਡਾ।
ਅੱਛਾ, 150 ਦੇ ਦੋ। ਅੱਛਾ ਅੱਛਾ ਵੀਰੇ,
ਹਾਂ, ਉਹ 25 ਗਮਲੇ ਲਾ ਕੇ ਆ ਪਏ ਨੇ ਪੀਸ ਭੈਣੇ ਉਹਦੇ।
ਦੇਖ ਵੀਰੇ, ਦਿਖਾਈ ਗਮਲੇ ਪਏ ਨੇ।
ਆਹ ਦੇਖ ਲਓ ਭੈਣੇ, ਪੂਰਾ ਵਧੀਆ ਜੀਰੇ ਦਾ ਗਮਲਾ,
ਅੱਛਾ ਵੀਰੇ, ਬਸ ਫੁੱਟੇ ਨਾ ਬਸ ਆਏ ਆ।
ਟੁੱਟਦਾ ਨਹੀਂ ਭੈਣੇ। 5 ਸਾਲ, 5 ਸਾਲ ਦੀ ਗਾਰੰਟੀ, 5 ਸਾਲ ਦੀ ਗਾਰੰਟੀ ਆ ਜੀਰੇ ਦਾ ਗਮਲਾ ਭੈਣੇ ਇਹ।
ਆਏ ਆ ਵੀਰੇ, ਬਾਹਰੇ ਪਾਣੀ ਦੇ ਵਿੱਚ ਹੀ ਪਏ ਰਹਿੰਦੇ ਨੇ, ਮੀਂਹ ਦੇ ਵਿੱਚ ਹੀ ਪਏ ਰਹਿੰਦੇ ਨੇ ਫਿਰ।
ਆਹ ਦੇਖ, ਮੈਂ 25 ਗਮਲੇ ਲਾ ਕੇ ਆਇਆ ਉੱਥੇ ਕੋਠੀ 'ਚ, ਆਹ ਲਾਉਣੇ ਨੇ 25 ਗਮਲੇ, ਆਹ ਦੇ ਮਿੱਟੀ ਲੈ ਕੇ ਆਇਆ ਖੇਤੋਂ ਉਹਨਾਂ ਦੇ।
ਅੱਛਾ ਵੀਰੇ, ਅੱਛਾ ਵੀਰੇ, ਅੱਛਾ ਵੀਰੇ, ਚਾਰ ਗਮਲੇ ਲਿਆ ਦੀ ਵੀਰੇ।
ਹਾਂ, ਚਾਰ ਗਮਲੇ ਲਿਆ ਦੂੰ ਭੈਣੇ, ਤੜਕਿਓ ਦੇਖ ਲਿਓ ਜਿਹੇ ਜੀ ਮਰਜ਼ੀ।
ਲੋ ਜੀ, ਸਰਦਾਰ ਜੀਆਂ ਦੇ ਦੋਸਤ ਨੇ ਸਰਦਾਰ ਜੀ ਨੂੰ ਭੇਜਿਆ ਕਨੇਡਾ ਤੋਂ।
ਨਹੀਂ, ਕੰਮ ਕਰਿਆ ਸੀ।
ਹਾਂ, ਅੱਛਾ
ਆਂਟੀ ਅੰਕਲ
ਅੱਛਾ, ਗਿਫਟ ਆਇਆ ਬਾਹਰੋਂ, ਕਨੇਡਾ ਤੋਂ ਭੇਜਿਆ ਇਹ ਰੇੜੂਆ, ਛੋਟਾ ਜਿਹਾ ਰੇੜੂਆ ਦੇਖੋ ਬਹੁਤ।
ਆਏ ਨਹੀਂ, ਮੈਂ ਘਰ ਗਿਆ ਸੀ ਉਹਨਾਂ ਦੇ, ਕੁਦਰਤੀ ਉਹਨਾਂ ਨੇ ਗੁਆਂਢ 'ਚ ਗਿਆ ਸੀ, ਉਹਨਾਂ ਨੇ ਦੇਖ ਲਿਆ ਮੈਨੂੰ।
ਅੱਛਾ
ਉਹ ਕਹਿੰਦੇ ਵੀ ਚਾਹ ਪੀ ਕੇ ਜਾ, ਮੈਂ ਕਿਹਾ ਚਾਹ ਤਾਂ ਪੀਣੀ ਨਹੀਂ ਮੈਂ।
ਅੱਛਾ
ਮੇਰਾ ਯਾਦ ਨਹੀਂ, ਆਂਟੀ ਸੀ, ਆਂਟੀ ਕਹਿੰਦੇ ਮੈਂ ਤੈਨੂੰ ਕਿਹਾ ਸੀ ਵੀ ਉਹ ਲਿਆ ਕੇ ਦਿਓ, ਤੁਹਾਡੇ ਅੰਕਲ ਨੂੰ ਕਿਹਾ ਵੀ ਲਿਆ ਕੇ ਦਿਓ ਇਹਨਾਂ ਨੂੰ, ਤਾਂ ਜਦੋਂ ਮੈਂ ਆਏ ਇਹਦੇ ਨਾਲ ਦਾ ਮੈਂ ਦੇਖਿਆ, ਮੈਂ ਕਿਹਾ ਮੈਨੂੰ ਸੋਹਣਾ ਬਹੁਤ ਲੱਗਦਾ।
ਅੱਛਾ ਅੱਛਾ,
ਉਹਨਾਂ ਨੇ ਫਿਰ ਲਿਆਤਾ, ਆਂਟੀ ਯਾਦ ਰੱਖਿਆ, ਮੇਰਾ ਭੁੱਲ ਵੀ ਗਿਆ ਸੀ।
ਠੀਕ ਆ ਠੀਕ ਆ। ਚਲੋ ਆਇਆ ਤਾਂ ਬਾਹਰੋਂ ਹੀ ਆ, ਕਨੇਡਾ ਤੋਂ।
ਆਵਾਜ਼ ਬਹੁਤ ਆ। ਹਾਂ ਹਾਂ।
ਲਓ ਜੀ, you Canada ਤੋਂ ਆਇਆ ਇਹ ਗਿਫਟ, ਰੇੜੂਆ ਛੋਟਾ ਜਿਹਾ। ਬਾਣੀ ਚੱਲਦੀ ਆ, ਪਾਠ।
ਢੋਲ ਮਿਰਦੰਗ ਨਗਾਰੇ, ਗੁੰਜਤ ਗੂੜ ਗਜਾਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ।
ਬਹੁਤ ਹੀ ਪਿਆਰਾ ਗਿਫਟ ਆ। ਤੇ ਸਰਦਾਰ ਜੀ ਨੂੰ ਚਾਅ ਚੜਿਆ ਪਿਆ ਅੱਜ, ਇਹਨਾਂ ਨੇ ਆਣ ਸਾਰ ਪਾਣੀ ਵੀ ਨਹੀਂ ਮੰਗਿਆ ਮੈਥੋਂ, ਦੇਖ ਲਓ।
ਰੇੜੂਏ ਦੇ ਚਾਅ 'ਚ ਮੈਂ ਆਵਾਜ਼ਾਂ ਮਾਰੀ ਜਾਂਦੀ ਆ, ਰੇੜੂਏ ਦੇ ਚਾਅ ਦੇ ਵਿੱਚ ਆਵਾਜ਼ ਵੀ ਨਹੀਂ ਸੁਣਦੀ।
ਹਾਂ, FM ਵੀ ਚੱਲਦਾ।
ਰੇੜੂਏ ਨੂੰ ਦੇਖ ਦੇਖ ਹੀ ਖੁਸ਼ ਹੋਈ ਜਾਂਦੇ ਨੇ। ਦੇਖ,
ਉਹ ਰੇਡੀਓ ਨਹੀਂ ਹੈਗਾ ਇਹ।
ਰੇੜੂਏ ਨੂੰ ਦੇਖ ਦੇਖ ਹੀ ਖੁਸ਼ ਹੋਈ ਜਾਂਦੇ ਨੇ ਨਿੱਘ।
ਲੈ ਹੁਣ ਇਹ ਗਿਫਟ ਹੁੰਦਾ। ਗਿਫਟ ਤਾਂ ਇੱਕ ਪੈਨਸਲ ਆ ਜੀ, ਉਹ ਬਹੁਤ ਵੱਡੀ ਹੁੰਦੀ ਆ।
ਉਹ ਗੱਲ। ਲਓ ਜੀ, ਆਪਾਂ ਧਰੀ ਹੋਈ ਆ ਸਬਜ਼ੀ ਇੱਧਰ ਚੁੱਲ੍ਹੇ ਤੇ। ਹੁਣ ਮੈਂ ਬਣਾਉਣੀ ਆ ਰੋਟੀ। ਪਹਿਲਾਂ ਗਏ ਤੀ ਵਾਦੀ ਦੇ ਵਿੱਚ, ਧਨੀਆ ਵਗੈਰਾ, ਮੇਥੇ ਵਗੈਰਾ, ਮੂਲੀਆਂ ਵਗੈਰਾ ਲੈ ਕੇ ਆਏ ਆ ਤੇ ਮਟਰ ਦੀ ਅਸੀਂ ਗੌਰ ਨਹੀਂ ਸੀ ਕਰੀ,
ਮਟਰਾਂ ਦੀ ਅਸੀਂ ਗੌਰ ਨਹੀਂ ਸੀ ਕਰੀ, ਮਟਰ ਬਹੁਤ ਜ਼ਿਆਦੇ ਨੇ।
ਇੰਨੇ ਹਲੇ ਹੋਰ ਮਟਰ ਕੱਲ੍ਹ ਨੂੰ ਤੋੜ ਕੇ ਲੈ ਕੇ ਆਵਾਂਗੇ ਵਾਦੀ ਚੋਂ, ਕੱਲ੍ਹ ਨੂੰ ਨਹੀਂ ਪਰਸੋਂ ਨੂੰ, ਨਾਲੇ ਸਾਗ ਲੈ ਆਵਾਂਗੇ ਹਨਾ। ਮੂਲੀਆਂ ਨਾ ਹੈ ਤਾਂ ਕੱਚੀਆਂ ਨੇ ਹਨਾ, ਪਰ ਉਹ ਮਤਲਬ ਕਿ ਉਹਦੇ ਫੁੱਲ ਵੀ ਆਉਣ ਲੱਗ ਗਏ ਮੂਲੀਆਂ ਤੇ। ਮੈਂ ਕਿਹਾ ਚੱਲ ਇੱਕ ਦਿਨ ਤਰੀ ਵਾਲੀ ਸਬਜ਼ੀ ਬਣ ਜੂ, ਇੱਕ ਦਿਨ ਬਣ ਜੂ ਸੁੱਕੀ ਹਨਾ। ਤੇ ਹੋਰ ਤੋੜ ਲਿਆ। ਮੈਂ ਕਿਹਾ ਮਟਰ ਬਹੁਤ ਜ਼ਿਆਦਾ ਨੇ, ਕਿਉਂਕਿ ਕੱਖ ਕੰਡਾ ਬਾਹਲਾ ਜ਼ਿਆਦਾ ਹੋਇਆ ਪਿਆ ਉਹਨਾਂ ਦੇ ਵਿੱਚ, ਪਤਾ ਨਹੀਂ ਲੱਗਦਾ ਹੈਗਾ ਕਿੱਥੇ ਕੁ ਮਟਰ ਨੇ। ਤੇ ਚਲੋ ਜੀ, ਲਾਉਂਦੇ ਆ ਰੋਟੀ।
ਚਾਰ ਪੀਸ ਲੈਣੇ
ਤੇ ਇਹ ਹੈਗਾ ਜੀ ਸ਼ਨੀਵਾਰ ਦਾ ਦਿਨ ਹਨਾ, ਤੇ ਵੀਰਾ ਆ ਗਿਆ ਸੀ ਪਲਾਂਟਸ ਲੈ ਕੇ ਹਨਾ। ਤੇ ਬਾਕੀ ਜੋ ਜੋ ਪਲਾਂਟਸ ਮੈਨੂੰ ਪਸੰਦ ਆਏ ਨੇ, ਪਹਿਲਾਂ ਤਾਂ ਮੈਂ ਗਮਲੇ ਲੈ ਲਏ ਚਾਰ ਹਨਾ। ਵੀਰੇ ਨੇ ਗਮਲੇ ਬਾਹਰ ਹੀ ਧਰਤੇ ਵੀ ਚੱਲ ਇਹਦੇ ਵਿੱਚ ਹੀ ਮਤਲਬ ਕਿ ਪਲਾਂਟਸ ਲਗਾ ਦੇਵਾਂਗੇ। ਤੇ ਮੈਂ ਸਰਦਾਰ ਜੀ ਨੂੰ ਕਰ ਦਿੱਤਾ ਸੀ ਫੋਨ ਵੀ ਤੁਸੀਂ ਆ ਜਾਓ ਹਨਾ, ਵੀ ਆ ਕੇ ਜੋ ਵੀ ਪਲਾਂਟਸ ਚਾਹੀਦੇ ਨੇ ਮੈਂ ਤੁਹਾਨੂੰ ਦੱਸ ਦਿੰਦੀ, ਇਹ ਲੈ ਲਓ।
250 ਦਾ ਲੱਗ ਆਪਾਂ ਇਹਦੇ ਨਾਲ ਦਾ ਤੁਹਾਨੂੰ ਜਾਣਾ ਕੀ ਫਾਇਦਾ।
ਤੇ ਸਰਦਾਰ ਜੀ ਆ ਗਏ ਸੀ, ਪਲਾਂਟਸ ਦੇਖਣ ਲੱਗ ਗਏ ਸੀ।
ਸੁਣੋ ਵੀਰ ਜੀ, ਇਹ ਹੋਰ ਚੀਜ਼ ਆ, ਇਹ ਤਾੜ ਪਾਵਾਂ ਆ, ਇਹਦੇ ਵਿੱਚੋਂ ਤਾਗੇ ਇਸੇ ਚੋਂ ਹੀ ਨਿਕਲਣਗੇ, ਇਹ ਚੋਂ ਤਾਗਾ ਨਹੀਂ ਨਿਕਲਣਾ ਨਾ।
ਅੱਛਾ, ਇਹ ਛੋਟਾ ਹੈ ਨਹੀਂਗਾ। ਚਲ ਕੋਈ ਨਾ, ਇੱਕ ਵੱਡਾ ਹੋ ਜੂ, ਕੋਈ ਗੱਲ ਨੀ।
ਹਾਂ, ਕੋਈ ਨਹੀਂ ਭਣੇ, ਰੱਖ ਜਿਹੜਾ ਮਰਜ਼ੀ ਲਓ।
ਆਹ ਠੀਕ ਇਹ ਪੱਤੇ ਜਿਹੇ ਬੜੇ ਬੂਟੇ ਸੋਹਣੇ ਲੱਗਦੇ ਨੇ ਹਨਾ।
ਇੱਕ ਮੇਰੇ ਫੁੱਲਾਂ ਵਾਲੇ ਲੈ ਲਓ।
ਫੁੱਲਾਂ ਵਾਲਾ ਪੁੱਤ ਸੋਹਣਾ ਹੀ ਲਾ, ਫੁੱਲ ਤੇਰੇ ਫੁੱਲਾਂ ਆਉਂਦੇ ਉਹਦੀ ਸੋਹਣੇ ਲੱਗਦੇ ਨੇ, ਹਰ ਵਕਤ ਸੋਹਣੇ ਲੱਗਦੇ ਨੇ। ਕੰਮ ਲਾ ਕੇ ਉਹਨਾਂ
ਲੈ।
ਇਹ ਤਾਂ ਪਰਮਾਨੈਂਟ ਆ ਹੀ ਰਹਿਣਗੇ ਬਿੱਲੇ,
ਹੋਰ
ਪਾਣੀ ਵੀ ਪਾਉਂਦੇ ਹੋ ਕਦੇ, ਫੁੱਲਾਂ ਵਾਲੇ ਲੈ ਲਿਓ।
ਫੁੱਲਾਂ ਦੀ ਮੌਸਮ ਹੁੰਦੀ ਆ।
ਪਾਣੀ ਪਾਉਣ ਵੇਲੇ ਤਾਂ ਕਹਿੰਦੇ ਨੇ ਅਸੀਂ ਦਿੱਤੇ ਪਿਆ।
ਵੀਡੀਓ ਬਣਾਉਣ
ਮੈਂ ਨਹੀਂ ਪਾਉਂਦਾ।
ਉਹ ਤਾਂ ਚੱਕ ਕੇ ਲੈ ਕੇ ਗਮਲੇ ਗਮਲੇ ਆਈ ਨਹੀਂ।
ਹਾਂ, ਆ ਚੱਕ ਲਓ ਬਿੱਲੇ, ਰੇੜਾ ਆ ਗਿਆ, ਉਹਨਾਂ ਖੜਾ ਕਰ।
ਗਮਲੇ ਚਾਰ ਹੀ ਲੈ ਲਏ।
ਆ ਜਾ ਉੱਤ, ਆ ਜਾ ਓਏ।
ਕਿਆ ਕਰਾਂ?
ਤੇ ਲੋ ਜੀ, ਇਹ ਪਲਾਂਟਸ ਆਪਾਂ ਨੇ ਲਏ ਨੇ ਹਨਾ, ਤੇ ਬਾਕੀ ਵੀਰਾ ਲਗਾਈ ਜਾਂਦਾ ਪਲਾਂਟਸ। ਤੇ ਸਰਦਾਰ ਜੀ ਕਹਿੰਦੇ ਵੀ ਮਤਲਬ ਕਿ ਜਿੰਨੇ ਕੁ ਮਤਲਬ ਕਿ ਪੈਸੇ ਬਣ ਗਏ ਦੱਸ ਦਿਓ। ਤੇ ਜੋ ਗਮਲੇ ਦੇ ਵਿੱਚ ਪਲਾਂਟਸ ਲੱਗ ਗਏ ਸਰਦਾਰ ਜੀ ਉਹ ਅੰਦਰ ਚੱਕ ਕੇ ਧਰੀ ਜਾਂਦੇ ਸੀ ਹਨਾ।
ਸਾਨੂੰ ਸਾਫ਼ ਕਰਕੇ ਹਨਾ।
ਤੇ ਦੇਖੋ ਇਹ ਪਲਾਂਟਸ ਮੈਨੂੰ ਸਭ ਤੋਂ ਵਧੀਆ ਲੱਗਿਆ ਹਨਾ।
ਕੰਮ ਜਾਂਦਾ ਕਹਿੰਦਾ।
ਤੇ ਇੱਧਰ ਜੋ ਵੀ ਰਹਿ ਗਏ ਸੀ ਵੀਰਾ ਲਗਾਈ ਜਾਂਦਾ ਸੀ ਪਲਾਂਟਸ ਗਮਲਿਆਂ ਦੇ ਵਿੱਚ। ਤੇ ਜੋ ਇਹ ਹੈਗਾ ਇਹ ਇੱਕ ਗੋਲਡਨ ਸਾਈਪ੍ਰੈਸ ਪਲਾਂਟਸ, ਇਹ ਮੈਨੂੰ ਜ਼ਿਆਦਾ ਵਧੀਆ ਲੱਗਿਆ ਹਨਾ।
ਇਹ ਹੈਗਾ ਬੰਗਲੋਰੀ ਕਰੋਟਨ, ਇਹ ਹੈਗਾ ਬੰਗਲੋਰੀ ਕਰੋਟਨ ਦਾ ਪਲਾਂਟਸ ਹੈ ਇਹ ਹਨਾ। ਤੇ ਇਹਨੂੰ ਛਾਂ ਵਿੱਚ ਰੱਖਣਾ ਹਨਾ, ਧੁੱਪੇ ਨਹੀਂ ਇਹ ਰੱਖਣਾ ਹੈਗਾ। ਤੇ ਮੈਨੂੰ ਇਹ ਬੂਟਾ ਬਹੁਤ ਜ਼ਿਆਦਾ ਪਸੰਦ ਆਇਆ ਹਨਾ। ਤੇ ਸਰਦਾਰ ਜੀਆਂ ਨੂੰ ਮੈਂ ਕਿਹਾ ਮੈਂ ਬੂਟੇ ਅੱਜ ਲੈਣੇ ਨੇ। ਕੱਲ ਆਇਆ ਸੀ ਮਤਲਬ ਕਿ ਬੂਟੇ ਵਾਲਾ ਵੀਰਾ ਜਿਹਦੇ ਲਵੇ ਪਲਾਂਟਸ ਸੀ, ਤੇ ਉਹ ਵੀਡੀਓ ਵੀ ਤੁਹਾਡੇ ਨਾਲ ਥੋੜੀ ਸ਼ੇਅਰ ਕਰਾਂਗੇ ਵਿੱਚ, ਜਦੋਂ ਕੱਲ ਅਸੀਂ ਪਲਾਂਟਸ ਦੇਖੇ ਸੀ ਤੇ ਫਿਰ ਅੱਜ ਦੇ ਦਿਨ ਮੰਗਾਏ ਨੇ। ਤੇ ਇਹ ਹੈਗਾ ਜੀ ਸਨੈਕਸ ਪਾਮ,
ਸਨੈਕਸ ਪਲਾਮ ਦਾ ਬੂਟਾ ਇਹ, ਹਨਾ, ਤੇ ਇਹ ਵੀ ਬਹੁਤ ਵਧੀਆ ਸ਼ੇਪ ਹੈ ਇਹਦੀ, ਹਨਾ, ਤੇ ਇਹਦੀ ਗਰੋਥ 6-7 ਮਹੀਨਿਆਂ 'ਚ ਐਡੀ ਵੱਡੀ ਹੋ ਜਾਊਗੀ ਤੇ ਇਦਾਂ ਹੀ ਰਹੂਗਾ ਇਹ। ਇਹ ਸਜਾਵਟੀ ਬੂਟੇ ਨੇ ਇਹ, ਹਨਾ। ਤੇ ਇਹ ਹੋ ਗਿਆ ਜੀ ਸਾਈਪ੍ਰੈਸ, ਸਾਈਪ੍ਰੈਸ ਗੋਲਡਨ ਦਾ ਬੂਟਾ ਇਹ। ਇਹ ਮਤਲਬ ਕਿ ਵੱਧ ਕੇ ਲੰਬਾ ਵੀ ਹੋਊਗਾ ਤੇ ਚਾਰ ਚੁਫੇਰੇ ਖਿਲਰੂਗਾ ਇਹ ਬੂਟਾ, ਹਨਾ। ਤੇ ਇਹ ਬੂਟਾ ਹੋ ਗਿਆ ਜੀ, ਮੈਂ ਇਹਦਾ ਨਾਮ, ਮੈਨੇ ਬੂਟੇ ਦੇ ਨਾਮ ਮੈਨੂੰ ਕੁਛ ਕੁ ਯਾਦ ਨਹੀਂ, ਇਹ ਤਿੰਨਾਂ ਦੇ ਤਾਂ ਨਾਂ ਯਾਦ। ਇਹ ਹੈਗਾ ਬਾਸਕਟੋਨੀਆ ਦਾ ਬੂਟਾ, ਹਨਾ, ਪਲਾਂਟਸ ਹੈ ਬਾਸਕਟੋਨੀਆ ਦਾ, ਹਨਾ। ਤੇ ਇਹ ਪਲਾਂਟਸ ਮੈਨੂੰ ਬਹੁਤ ਵਧੀਆ ਲੱਗਿਆ, ਹਨਾ, ਤੇ ਮੈਂ ਇਹ ਅੱਜ ਫਿਰ ਲਵਾ ਹੀ ਲਈ, ਹਨਾ। ਤੇ ਇਹ ਪਲਾਂਟਸ ਤੋਂ ਜੋ ਚਿੜੀਆਂ ਨੇ, ਹਨਾ, ਚਿੜੀਆਂ ਮੱਲੋ ਮੱਲੀ ਆ ਕੇ ਬਹਿੰਦੀਆਂ ਨੇ ਤੇ ਜੋ ਇਹਦੇ ਧਾਗੇ ਜਿਹੇ ਨੇ, ਇਹ ਚਿੜੀਆਂ ਇਹ ਧਾਗੇ ਜਿਹੇ ਕੱਢ ਕੇ ਆਪਣਾ ਆਲ੍ਹਣਾ ਪਾਉਂਦੀਆਂ ਨੇ। ਦੇਖੋ, ਇੱਧਰ ਵੀ ਬਹੁਤ ਜ਼ਿਆਦਾ ਨਿਕਲੇ ਪਏ ਨੇ ਧਾਗੇ ਜਿਹੇ ਇਹਦੇ। ਤੇ ਨਾਲ ਲਏ ਨੇ ਜੀ ਮੈਨੇ ਇਹ ਗਮਲੇ, ਇਹ ਵਾਲੇ ਜਿਹੜੇ ਚਾਰੇ ਗਮਲੇ ਨੇ ਨਾ, ਇਹ ਮੈਨੇ ਅੱਜ ਹੀ ਖਰੀਦੇ ਨੇ ਚਾਰੇ ਇਹ ਗਮਲੇ, ਚਾਰੇ ਇਹ ਬੂਟੇ, ਹਨਾ। ਤੇ ਮੈਨੂੰ ਬੂਟੇ ਬਹੁਤ ਜ਼ਿਆਦਾ ਵਧੀਆ ਲੱਗੇ, ਇਸ ਲਈ ਫਿਰ ਮੈਂ ਇਹ ਲਵਾ ਲਏ। ਤੇ ਸਰਦਾਰ ਜੀ ਨੇ ਕਿਹਾ ਵੀ ਚੱਲ ਜੋ ਜੋ ਪਸੰਦ ਨੇ ਉਹੀ ਉਹੀ ਲੈ ਲਓ, ਤੇ ਬਾਕੀ ਜੇ ਹੋਰ ਪਸੰਦ ਹੋਣਗੇ ਉਹ ਫੇਰ ਦੇਖ ਕੇ ਲਵਾਵਾਂਗੇ। ਤੇ ਲਓ ਜੀ, ਹੁਣ ਕਰਦੇ ਆ ਆਪਾਂ ਸਿਲਾਈ ਦਾ ਕੰਮ, ਹਨਾ। ਤੇ ਅੰਦਰ ਆਪਾਂ ਆ ਚੁੱਕੇ ਕਮਰੇ 'ਚ। ਬੱਚਿਆਂ ਦੀ ਛੁੱਟੀਆਂ ਹੋਣ ਕਰਕੇ, ਹਨਾ, ਕੰਮ ਜ਼ਿਆਦਾ ਵੱਧ ਜਾਂਦੇ ਨੇ, ਕਿਉਂਕਿ ਬੱਚਿਆਂ ਦਾ ਖਾਣਾ ਪੀਣਾ ਨਹੀਂ ਮੁੱਕਦਾ ਹੈਗਾ, ਹਨਾ। ਸਾਰੀ ਦਿਹਾੜੀ ਐਦਾਂ ਹੁੰਦਾ ਵੀ ਕੀ ਬਣਾ ਕੇ ਦਈਏ ਬੱਚਿਆਂ ਨੂੰ, ਹਨਾ। ਇੱਕ ਬੱਚਿਆਂ ਦਾ ਇਹ ਆਦਤ ਬਹੁਤ ਗੰਦੀ ਹੈ, ਜਦੋਂ ਕਹਿੰਦੇ ਨੇ ਅਸੀਂ ਆਲੂ ਮਟਰ ਨਹੀਂ ਖਾਣੇ ਹੈਗੇ, ਅਸੀਂ ਉਹਦੀ ਗੋਭੀ ਸਬਜ਼ੀ ਖਾਣੀ ਆ, ਜਾਂ ਫਿਰ ਗਾਜਰ ਮਟਰ ਨਹੀਂ ਖਾਣੇ ਹੈਗੇ, ਦਾਲ ਨਹੀਂ ਖਾਣੀ। ਇਹ ਆਦਤ ਬਹੁਤ ਗੰਦੀ ਹੈ ਬੱਚਿਆਂ ਦੀ। ਫਿਰ ਹੁਣ ਜੋ ਵੀ ਚੀਜ਼ ਮੰਗਦੇ ਨੇ ਉਹ ਬਣਾ ਕੇ ਦੇਣੀ ਪੈਂਦੀ ਆ। ਤੇ ਲਓ ਜੀ, ਕਰਦੇ ਆ ਆਪਾਂ ਹੁਣ ਸਿਲਾਈ ਦਾ ਕੰਮ। ਤੇ ਥੋੜ੍ਹਾ ਜਿਹਾ ਆਪਣਾ ਬਲੌਗ ਜਦੋਂ ਮੈਂ ਪਲਾਂਟਸ ਦੇਖਦੀ ਸੀ ਉਹ ਵਿੱਚ ਸ਼ੇਅਰ ਕਰੂੰਗੀ। ਤੇ ਬਾਕੀ ਜਦੋਂ ਅਸੀਂ ਬਾਹਰ ਸਾਡੇ ਛੋਟੇ ਖੇਤ 'ਚ ਗਏ ਸੀ, ਉੱਥੇ ਜਦੋਂ ਸਬਜ਼ੀਆਂ ਲੈ ਕੇ ਆਏ ਆ, ਉਹ ਥੋੜ੍ਹਾ ਜਿਹਾ ਮਤਲਬ ਕਿ ਸ਼ੇਅਰ ਕਰੂੰਗੀ ਵਲੌਗ ਤੁਹਾਡੇ ਨਾਲ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜੀ ਵੀਡੀਓ, ਮਿੰਨੀ ਵਲੌਗ ਸੀ ਇਹ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ ਤੇ ਲੈ ਕੇ ਆਂਦੇ ਰਹਾਂਗੇ ਇਸੇ ਤਰ੍ਹਾਂ। ਇੱਕ ਦਿਨ ਛੱਡ ਕੇ ਵਲੌਗ ਆਉਂਦਾ ਮੇਰਾ, ਪਲੀਜ਼ ਵਲੌਗ ਨੂੰ ਡੇਲੀ ਡੇਲੀ ਤਾਂ ਨਹੀਂ ਆਉਂਦਾ, ਇੱਕ ਦਿਨ ਛੱਡ ਕੇ ਆਉਂਦਾ। ਲਾਈਕ ਵੀ ਕਰ ਦਿਆ ਕਰੋ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ, ਹਨਾ, ਤੇ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਨਾ? ਤੇ ਗਾਹਾਂ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ ਵਧਾਂਗੇ, ਹਨਾ। ਤੇ ਇਦਾਂ ਹੀ ਮੈਨੂੰ ਵੀਡੀਓ ਤੇ ਪਿਆਰ, ਹੋਰ ਵੀਡੀਓ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।